parmish verma ਤੇ ਹੋਏ ਹਮਲੇ ਤੋਂ ਬਾਅਦ ਲੰਬੇ ਸਮੇਂ ਤੱਕ parmish verma ਦੇ ਵੱਲੋਂ ਇੱਕ ਚੁੱਪ ਰੱਖੀ ਗਈ, ਜਿਸ ਦੌਰ ਦੇ ਵਿੱਚ ਬਹੁਤ ਸਾਰੀਆਂ ਅਫਵਾਹਾਂ ਲੋਕਾਂ ਦੇ ਸਾਹਮਣੇ ਆਈਆਂ। ਬਹੁਤ ਸਾਰੇ ਲੋਕਾਂ ਨੇ ਇਹ ਕਿਹਾ ਕਿ parmish verma ਤੇ ਦਿਲਪ੍ਰੀਤ ਦੀ ਕੋਈ ਸਾਂਝ ਹੈ, ਆਪਸ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਝਗੜਾ ਹੋਇਆ ਤਾਂ ਕਰਕੇ ਦਿਲਪ੍ਰੀਤ ਨੇ ਗੋਲੀ ਚਲਵਾਈ ਪਰਮੀਸ਼ ਦੇ ਉੱਤੇ। ਪਰ ਅੱਜ parmish verma ਨੇ ਫੇਸਬੁੱਕ ਦੇ ਉੱਤੇ ਇੱਕ ਪੋਸਟ ਪਾਈ ਹੈ ਜੋ ਕਿ ਇਸ ਤਰ੍ਹਾਂ ਹੈ, ਜਿਸ ਵਿੱਚ parmish verma ਨੇ ਲਿਖਿਆ ਕਿ ਮੇਰੀ ਸਿਹਤ ਹੁਣ ਪਹਿਲਾਂ ਨਾਲੋਂ ਬਿਲਕੁਲ ਠੀਕ ਹੈ। ਮੈਂ ਦੋ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦਾ, ਖਾਸ ਤੌਰ ਤੇ ਸੋਸ਼ਲ ਮੀਡੀਆ, ਨਿਊਜ਼ ਚੈਨਲ ਅਤੇ ਅਖਬਾਰਾਂ ਨਾਲ ਜੁੜੇ ਹੋਏ ਸੱਜਣਾਂ ਦੇ ਨਾਲ। ਜੋ ਵੀ ਬੀਤੇ ਦਿਨਾਂ ਦੇ ਵਿੱਚ ਦਿਲਪ੍ਰੀਤ ਨਾਲ ਸੰਬੰਧਿਤ ਹੋਇਆ ਉਹ ਇੱਕ ਫਿਰੌਤੀ ਮਾਮਲਾ ਸੀ। ਮੇਰਾ ਕਿਸੇ ਨਾਲ ਵੀ ਕੋਈ ਪੁਰਾਣਾ ਸਰੋਕਾਰ, ਰਿਸ਼ਤਾ ਜਾਂ ਰੰਜਿਸ਼ ਨਹੀਂ ਹੈ। ਸੋ ਪਰਮੀਸ਼ ਨੇ ਹੋਰ ਵੀ ਕਈ ਗੱਲਾਂ ਲਿਖੀਆਂ, ਜਿਸ ਤਰ੍ਹਾਂ ਉਹਨਾਂ ਨੇ ਲਿਖਿਆ ਕਿ ਮੈਂ ਨਹੀਂ ਚਾਹੁੰਦਾ ਕੋਈ ਵੀ ਮਾਂ, ਕਿਸੇ ਵੀ ਪੁੱਤ ਦੀ ਮਾਂ ਉਹ ਦੁੱਖ ਹੰਢਾਵੇ ਜੋ ਮੇਰੀ ਮਾਂ ਨੇ ਹੰਢਾਏ ਨੇ। ਸੋ ਗੱਲਾਂ ਤਾਂ ਕਾਫੀ ਸਾਰੀਆਂ ਲਿਖੀਆਂ, ਪਰ ਮੁੱਖ ਗੱਲ ਜੋ parmish verma ਨੇ ਲਿਖੀ ਹੈ ਉਹ ਇਹੀ ਹੈ ਕਿ ਇਸ ਪੂਰੇ ਮਸਲੇ ਦੇ ਵਿੱਚ ਜਿਸ ਤਰ੍ਹਾਂ ਦੀਆਂ ਅਫਵਾਹਾਂ ਆ ਰਹੀਆਂ ਸੀ ਕਿ ਪਰਮੀਸ਼ ਤੇ ਦਿਲਪ੍ਰੀਤ ਬਾਬਾ ਪਹਿਲਾਂ ਹੀ ਸੰਪਰਕ ਦੇ ਵਿੱਚ ਸੀ, ਸੋ ਇਸ ਤਰ੍ਹਾਂ ਦੀ ਕਿਸੇ ਵੀ ਗੱਲ ਦੇ ਅਫਵਾਹ ਨੂੰ ਰੋਕਦਿਆਂ ਹੋਇਆਂ parmish verma ਨੇ ਘੱਟੋ ਘੱਟ ਆਪਣੇ ਵੱਲੋਂ ਇਹ ਦਾਅਵਾ ਕੀਤਾ ਕਿ ਇਹ ਇੱਕ ਫਿਰੌਤੀ ਦਾ ਮਾਮਲਾ ਸੀ, ਸਿੱਧਾ ਮਾਮਲਾ ਸੀ, ਇਸ ਦਾ ਕੋਈ ਵੀ ਹੋਰ ਐਂਗਲ ਨਹੀਂ ਹੈ। ਉਹ ਐਂਗਲ ਵੀ ਨਹੀਂ ਹੈ ਜਿਹੜੇ ਬਹੁਤ ਸਾਰੇ ਲੋਕ ਫੇਸਬੁੱਕ ਦੇ ਉੱਤੇ ਬਣਾ ਰਹੇ ਸੀ ਕਿ ਇਹ ਜੀ ਇੱਕ ਹਿੰਦੂ ਕਲਾਕਾਰ ਹੋਣ ਦੇ ਕਰਕੇ ਇਸ ਨੂੰ ਟਾਰਗੇਟ ਕੀਤਾ ਗਿਆ, ਖਾਲਿਸਤਾਨੀਆਂ ਦੇ ਨਾਲ ਦਿਲਪ੍ਰੀਤ ਬਾਬਾ ਦੇ ਸੰਬੰਧ ਨੇ ਤਾਂ ਕਰਕੇ ਟਾਰਗੇਟ ਕੀਤਾ ਗਿਆ। ਸੋ ਬਹੁਤ ਸਾਰੀਆਂ ਗੱਲਾਂ ਇਹੋ ਜਿਹੀਆਂ ਜੋ ਫੇਸਬੁੱਕ ਦੇ ਉੱਤੇ ਲੰਬੇ ਸਮੇਂ ਤੱਕ ਸਰਗਰਮ ਰਹੀਆਂ, ਉਹਨਾਂ ਸਾਰਿਆਂ ਦੇ ਉੱਤੇ ਘੱਟੋ ਘੱਟ ਇਹ ਪੋਸਟ ਰੋਕ ਲਗਾਉਂਦੀ ਨਜ਼ਰ ਆਉਂਦੀ ਹੈ ਫਿਲਹਾਲ। ਪਰ ਇਸ ਮਾਮਲੇ ਦਾ ਜਿਹੜਾ ਪੂਰਾ ਸੱਚ ਹੈ ਉਹ ਪੁਲਿਸ ਦੀ ਤਫਤੀਸ਼ ਤੋਂ ਬਾਅਦ ਹੀ ਸਾਹਮਣੇ ਆਵੇਗਾ ਕਿ ਪੂਰੇ ਮਸਲੇ ਦੇ ਵਿੱਚ ਅਸਲ ਕਹਾਣੀ ਹੈ ਜਿਹੜੀ, ਇੱਕ ਕਹਾਣੀ parmish verma ਨੇ ਦੱਸੀ ਹੈ, ਇੱਕ ਕਹਾਣੀ ਦਿਲਪ੍ਰੀਤ ਬਾਬਾ ਦੀ ਪੋਸਟ ਕਹਿੰਦੀ ਹੈ, ਪਰ ਜੋ ਅਸਲ ਕਹਾਣੀ ਹੈ ਉਹ ਆਉਣ ਵਾਲਾ ਵਕਤ ਹੀ ਦੱਸੇਗਾ ਕਿ ਇਹ ਸਾਰੇ ਹਾਲਾਤ ਕਿਸ ਤਰ੍ਹਾਂ ਬਣੇ। ਕੈਮਰਾਮੈਨ ਪ੍ਰਦੀਪ ਸ਼ਰਮਾ ਦੇ ਨਾਲ navreet sivia, TV Punjab, Chandigarh.